ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਪਿਛਲੇ ਦਿਨ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਾਡੇ ਭਰਾ ਰਮੇਸ਼ਰ ਦਾਸ ਸ਼ਰਮਾ, ਜਿਸ ਨੂੰ ਅਸੀਂ ਪਿਆਰ ਨਾਲ ਆਰਡੀ ਸ਼ਰਮਾ ਕਹਿ ਕੇ ਬੁਲਾਉਂਦੇ ਸੀ, ਬਿਮਾਰੀ ਕਾਰਨ ਉਹ ਪ੍ਰਭੂ ਚਰਨਾਂ ਵਿੱਚ ਚਲੇ ਗਏ। ਜਦੋਂ ਕਹਿੰਦੇ ਹੈ ਪਤਨੀ ਦਾ ਸਾਥ ਚਲਾ ਜਾਵੇ ਤਾਂ ਜ਼ਿਆਦਾ ਦਿਨ ਪਤੀ ਵੀ ਨਹੀਂ ਕੱਟ ਸਕਦਾ। ਇਸੇ ਤਰ੍ਹਾਂ ਆਰਡੀ ਸ਼ਰਮਾ ਨਾਲ ਹੋ ਗਿਆ। ਅੱਜ ਸਤੀ ਮੰਦਿਰ ਧਰਮਸ਼ਾਲਾ ਵਿਖੇ ਉਹਨਾਂ ਦੀ ਅੰਤਿਮ ਸ਼ਰਧਾਂਜਲੀ ਦਿੱਤੀ ਗਈ। ਵਿਦਵਾਨ ਪੰਡਤਾਂ ਵੱਲੋਂ ਗੁਰੂ ਗਰੁੜ ਸਾਹਿਬ ਦੇ ਪਾਠ ਭੋਗ ਪਾਏ ਗਏ ਅਤੇ ਵਿਦਵਾਨ ਪੰਡਤਾਂ ਵੱਲੋਂ ਜੀਵਨ ਅਤੇ ਮ੍ਰਿਤੂ ਬਾਰੇ ਦੱਸਿਆ ਗਿਆ। ਆਰਡੀ ਸ਼ਰਮਾ ਆਪਣੇ ਪਿੱਛੇ ਤਿੰਨ ਪੁੱਤਰ ਸੰਜੀਵ ਸ਼ਰਮਾ, ਸੋਨੂ ਸ਼ਰਮਾ, ਪਰਮਿੰਦਰ ਸ਼ਰਮਾ, ਪੁੱਤਰ ਵਧੂ ਗੀਤਾ, ਦੀਪਿਕਾ, ਮਿੰਨੂ ਨੂੰ ਛੱਡ ਕੇ ਚਲੇ ਗਏ। ਧਾਰਮਿਕ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਸ਼ਰਧਾ ਸੁਮਨ ਅਰਪਿਤ ਕੀਤੇ ਗਏ ਅਤੇ ਆਰਤੀ ਕੀਤੀ ਗਈ। ਇਸ ਮੌਕੇ ਸੁਰਜੀਤ ਸਿੰਘ ਰੱਖੜਾ, ਕਪੂਰਚੰਦ ਬਾਂਸਲ, ਪ੍ਰਿੰਸੀਪਲ ਮੋਹਨ ਲਾਲ ਸ਼ਰਮਾ, ਅਸ਼ੋਕ ਮੋਦਗਿਲ, ਜਗਤਾਰ ਸਿੰਘ ਰਾਜਲਾ, ਕਾਰ ਸਾਧਕ ਅਫਸਰ ਅਪਰਮਪਾਲ ਸਿੰਘ ਅਤੇ ਵੱਖ-ਵੱਖ ਮਹਿਕਮੇ ਦੇ ਆਗੂ ਸ਼ਾਮਲ ਸਨ।
ਸ਼ਰਮਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਆ। ਆਰ ਡੀ ਸ਼ਰਮਾ ਜੀ ਬਹੁਤ ਧਾਰਮਿਕ, ਸਾਊ ਸੁਭਾਅ ਦੇ ਮਾਲਕ ਸਨ। ਸਵੇਰੇ ਨਹਾ ਧੋ ਕੇ ਜਲਦੀ ਉੱਠ ਕੇ ਉਹਨਾਂ ਨੇ ਪੰਚਮੁਖੀ ਮੰਦਿਰ ਜਾਣਾ, ਜਲ ਚੜਾ ਕੇ ਆ ਕੇ ਉਹਨਾਂ ਨੇ ਫਿਰ ਚਾਹ ਦਾ ਕੱਪ ਗ੍ਰਹਿਣ ਕਰਨਾ। ਬਹੁਤ ਵਧੀਆ ਸੁਭਾਅ ਦੇ ਤੇ ਧਾਰਮਿਕ ਇਨਸਾਨ ਸਨ। ਮੈਨੂੰ ਵੀ ਉਹਨਾਂ ਦੇ ਨਾਲ ਦਸ ਸਾਲ ਮਿਊਨਿਸਪੈਲਿਟੀ ਦੇ ਅੰਦਰ ਐਜ ਏ ਐਮਸੀ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ ਵਿੱਚ ਜੋ ਵੀ ਸ਼ਹਿਰ ਦਾ ਵਿਅਕਤੀ ਆਉਂਦਾ ਸੀ ਕੰਮ ਕਰਾਉਣ ਵਾਸਤੇ, ਉਹ ਖੁਸ਼ ਹੋ ਕੇ ਜਾਂਦਾ ਸੀ। ਉਹਨਾਂ ਨੇ ਕਦੇ ਨਿਰਾਸ਼ ਹੋ ਕੇ ਨਹੀਂ ਮੋੜਿਆ। ਬਹੁਤ ਵਧੀਆ ਇਨਸਾਨ ਸਨ। ਬਾਕੀ
ਦੇ ਕੰਮ ਆ ਸਕੀਏ, ਉਹ ਸਾਰਾ ਦਾ ਸਾਰਾ ਪ੍ਰਾਰੂਪ ਰਮੇਸ਼ਵਰ ਦਾਸ ਜੀ ਦੇ ਇਹ ਹੋਣਹਾਰ ਬੱਚੇ, ਹੋਣਹਾਰ ਪਰਿਵਾਰ ਔਰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ। ਤੇ ਮੈਂ ਇਸ ਤੋਂ, ਕਿਉਂਕਿ ਐਗਜ਼ਾਮਪਲ ਇਸ ਗੱਲ ਦਾ ਹੈ ਕਿ ਉਹ ਦੋ ਹਜ਼ਾਰ ਅੱਠ 'ਚ ਰਿਟਾਇਰ ਹੋਣ ਤੋਂ ਬਾਅਦ ਹਮੇਸ਼ਾ ਹੀ ਧਰਮੀ ਕਰਮੀ ਔਰ ਸਮਾਜ ਸੇਵਾ 'ਚ ਹਮੇਸ਼ਾ ਹੀ ਕੋਸ਼ਿਸ਼ ਕਰਦੇ ਸੀ ਕਿ ਮੈਂ ਕਿਸੇ ਦੇ ਕੰਮ ਆ ਸਕਾਂ। ਤੇ ਅੱਜ ਸਤੀ ਮੰਦਰ ਦੇ ਸਥਾਨ 'ਚ ਆਪਾਂ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ, ਸ਼ੁਭ ਚਿੰਤਕ ਤੇ ਆਫੀਸਰਸ ਤੇ ਡਿਪਾਰਟਮੈਂਟ ਤੋਂ ਸਾਡੇ ਕੋਲ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।